ਚੰਗੇ ਹੁੰਦੇ ਨਹੀਂ ਕਲਾਕਾਰ, ਇਹ ਫੀਲਡ 'ਚ ਬੰਦੇ ਚੰਗੇ ਹੈ ਨਹੀਂਗੇ।
ਨਹੀਂ ਲੱਗਦਾ ਇੰਡਸਟਰੀ ਦੇ ਵਿੱਚ ਚਮਚਾਗਿਰੀ ਕਰਕੇ ਵਾਲਾ ਸਿਸਟਮ ਵੀ ਹੈ? ਨਹੀਂ ਲੱਗਦਾ ਨਹੀਂ ਸੀਗਾ ਵੀ ਮੇਰਾ ਬਾਪੂ ਨੇ ਦੇਸ਼ ਦੀ ਸੇਵਾ ਕਰੀ ਹੈ ਤਾਂ ਮੈਂ ਚੰਗੇ ਗਾਣੇ ਲਿਖ ਕੇ ਥੋੜਾ ਜਿਹਾ ਅੱਗੇ ਆਵਾਂ, ਕਿ ਲੱਗਦਾ ਵੀ
ਕੋਲੇ ਉਹ ਗਾਣਾ ਹੈਗਾ ਜਿਹਦਾ ਕੋਈ ਮਤਲਬ ਨਹੀਂ। ਕਹਿੰਦਾ ਕਿਵੇਂ ਬਈ? ਕਹਿੰਦਾ ਮੈਨੂੰ ਉਹ ਦੇ ਦੇ, ਕਹਿੰਦਾ ਜਿਹਦਾ ਮਤਲਬ ਕੋਈ ਨਾ ਹੋਵੇ। ਮੈਂ ਜੇ ਕਰਕੇ ਪੜ੍ਹਨ ਨਹੀਂ ਲੱਗਾ, ਇੱਧਰੋਂ ਮਾਰਿਆ ਲੱਫੜ, ਮੈਂ ਗਲੋਬ ਜਿਹਦੇ ਨੇੜੇ ਗਿਆ, ਮੇਰੇ ਨਾਲ ਦਾ ਭੱਜ ਗਿਆ ਵੀ ਫਿਲਮ ਵਾਲਿਆਂ ਵਾਂਗੂ ਕੁੱਟਿਆ ਮੈਨੂੰ ਮਾਸਟਰ ਨੇ ਉੱਥੇ।
ਉਹ ਟੈਂਕ ਘੜੀਸੀ ਫਿਰਦਾ, ਉਹ ਵੀ ਰਸ਼ੀਆ ਵਾਲੇ ਜਿਹੜੇ ਸਾਡੇ ਕਿਤੇ ਕੰਮ ਹੀ ਨਹੀਂ ਆਉਣਗੇ। ਸਾਡੇ ਪੰਜਾਬ ਤਾਂ ਗੱਡੇ ਨੇ, ਅਸੀਂ ਰਸ਼ੀਅਨ ਟੈਂਕਾਂ ਨਾਲ ਬੰਦੇ ਮਾਰਨ ਦੀ ਕੀ ਲੋੜ ਪੈ ਗਈ? ਬੀਬੀ ਪਤਾ ਨਹੀਂ ਕਿਹੜੀ ਮੈਂ ਸੁਣੀ, ਉਹ ਕਹਿੰਦੀ ਜੇ ਮੈਂ ਸੂਟ ਪਾ ਲਾ, ਕਹਿੰਦੀ ਮੈਨੂੰ ਵਿਊ ਘੱਟ ਆਉਂਦੇ। ਲੈ ਦੱਸ। ਲੱਗਦਾ ਹੈਗਾ ਬਾਈ ਫਿਰ ਉਹ ਜਿਹੜੀ ਮੁਹੱਬਤ ਆ ਉਹ ਝੂਠੀ ਹੁੰਦੀ ਆ, ਜਿਹੜੀ ਏਅਰਪੋਰਟ ਦਾ ਜਹਾਜ਼ ਚੜ੍ਹਦੇ ਬਦਲ ਜਾਂਦੀ। ਜਿਹੜੇ ਫਰੀਦਕੋਟ ਵਾਲੇ ਹੁੰਦੇ ਨੇ ਕਹਿੰਦੇ ਖੜ ਗਏ ਤਾਂ ਖੜ ਗਏ।
ਪਿੰਡ ਫੋਨ ਲਾਵਾਂ ਹਨਾ ਜਾਂ ਕਿਸੇ ਯਾਰ ਬੇਲੀਆਂ ਨੂੰ ਵੀ ਆਹ ਚੱਕਰ ਜਾ ਵੀ ਹਨਾ, ਉਹਨਾਂ ਨੇ ਕਹਿਣਾ ਆ ਗਏ, ਭਾਵੇਂ ਮੋਹਾਲੀ 5-6 ਘੰਟੇ ਲੱਗਦੇ, 4 ਘੰਟੇ।
ਠੀਕ। ਅੱਛਾ, ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ, ਇੱਕ ਨਵਾਂ ਪੋਡਕਾਸਟ ਲੈ ਕੇ ਹਾਜ਼ਰ ਹਾਂ। ਤੇ ਪੀਰਾਂ ਫਕੀਰਾਂ ਦੀ ਧਰਤੀ ਫਰੀਦਕੋਟ ਤੋਂ, ਬਾਬਾ ਫਰੀਦ ਦੀ ਨਗਰੀ ਤੋਂ ਨੌਜਵਾਨ ਸਾਡੇ ਕੋਲੇ ਚੱਲ ਕੇ ਆਇਆ ਹੋਇਆ ਜੈਜ਼ ਸੰਧੂ। ਬਾਈ ਗਾਣੇ ਬਹੁਤ ਸੋਹਣੇ ਲਿਖਦਾ, ਤੁਸੀਂ ਗਾਣੇ ਸੁਣੇ ਵੀ ਆ ਗੁਲਾਬ ਬਾਈ ਦੀ ਆਵਾਜ਼ ਦੇ ਵਿੱਚ, ਹੋਰ ਵੀ ਕਲਾਕਾਰਾਂ ਦੀ ਆਵਾਜ਼ ਦੇ ਵਿੱਚ ਬਾਈ ਦੇ ਗਾਣੇ ਆਏ ਹੋਏ ਨੇ। ਬਾਈ ਆਪਣੇ ਬਾਰੇ ਕਹਿੰਦਾ ਕਿ ਕੌਣ ਜੈਜ਼ ਸੰਧੂ ਪੈਂਦੀ ਦੱਸਣੇ ਦੀ ਲੋੜ ਨਹੀਂ, ਸੰਧੂਆਂ ਦਾ ਮੁੰਡਾ ਹੈ। ਤੇ ਗੱਲਬਾਤ ਕਰਦੇ ਆ ਬਾਈ ਦੇ ਨਾਲ, ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਵਧੀਆ ਹੀ ਵਧੀਆ, ਤੁਸੀਂ ਸੁਣਾਓ? ਠੀਕ ਹੋ? ਜਮਾਂ ਘੈਂਟ।
ਇਹ ਸੰਧੂਆਂ ਤੇ ਵੈਸੇ ਤਾਂ ਮਤਲਬ ਕਿਰਪਾ ਇਹ ਆ ਵੀ ਉਹ ਸ਼ਰਾਬ ਵੀ ਚੜਾਉਂਦੇ ਰਹਿੰਦੇ ਆ ਨਾ, ਤੇ ਤੁਸੀਂ ਫੀਮ ਫੂਮ ਦੇ ਗਾਣੇ ਫਿਰ ਉੱਥੋਂ ਗੁੜਤੀ ਮਿਲ ਗਈ ਸੀ ਵੀ ਘਰਦਿਆਂ ਨਾਲ ਜਾਂਦੇ ਸੀ ਵੀ ਜਦੋਂ ਸਾਡੇ ਦਾਰੂ ਦੂਰੂ ਚੜ੍ਹਦੀ ਤਾਂ ਵੀ ਫੀਮ ਫੂਮ ਇਹ ਸਾਰੇ ਕੁਛ ਵਿੱਚ ਲੈ ਲਈਏ ਗਾਣਿਆਂ 'ਚ।
ਹੋ ਸਕਦਾ ਨਿੱਕਣ ਤੇ ਕੁਝ ਰਹਿ ਗਿਆ ਹੋਵੇ ਦਿਮਾਗ 'ਚ ਵੀ ਇਹ ਚੀਜ਼ਾਂ ਅੱਗੇ ਕੱਢੀਏ ਜਾ ਕੇ।
ਅੱਛਾ, ਨਹੀਂ ਲੱਗਦਾ ਨਹੀਂ ਸੀਗਾ ਵੀ ਮੇਰਾ ਬਾਪੂ ਨੇ ਦੇਸ਼ ਦੀ ਸੇਵਾ ਕਰੀ ਹੈ ਤਾਂ ਮੈਂ ਚੰਗੇ ਗਾਣੇ ਲਿਖ ਕੇ ਥੋੜਾ ਜਿਹਾ ਅੱਗੇ ਆਵਾਂ, ਕਿ ਲੱਗਦਾ ਵੀ ਇਹ
ਚੰਗੇ ਲਿਖੇ ਸੀ ਵੀਰੇ, ਚੰਗੇ। ਹੁਣ ਲੋਕ ਤੱਤ ਲਿਖੇ ਹੋਏ ਆ, ਲੋਕ ਤੱਤ ਕਿਹਨੂੰ ਸੁਣਾਉਣ ਬਹਿ ਜਾ ਇੱਥੇ, ਅਗਲਾ ਸੁਣੂਗਾ, ਹੂੰ ਸਿਆਣੀ ਗੱਲ ਆ, ਵਧੀਆ ਵਧੀਆ, ਉਹਨੇ ਐਂ ਕਰਨਾ।
ਹੂੰ ਠੀਕ ਠੀਕ।
ਹੁਣ ਫੀਮ ਵਾਲਾ ਗਾਣਾ ਸੁਣਾ ਤਾਂ ਚੁਟਕੀ ਮਾਰੂ ਪਹਿਲਾਂ, ਫਿਰ ਤਾੜੀ ਮਾਰੂ ਸੁਣ ਕੇ।
ਅੱਛਾ,
ਉਹਨਾਂ ਦੀ ਕੋਈ ਵੈਲਿਊ ਨਹੀਂ ਪੈਂਦੀ ਬਈ।
ਠੀਕ ਹੈ। ਨਹੀਂ ਉਹ ਕਿਉਂ ਇਹੋ ਜਿਹਾ ਰੂਪ ਬਣ ਗਿਆ, ਕਿਉਂ ਸਾਡੀ ਗੱਲ?
ਮਾਹੌਲ ਹੀ ਇੱਦਾਂ ਦਾ ਹੋ ਗਿਆ, ਸੁਸਾਇਟੀ ਇੱਦਾਂ ਦੀ ਹੋਈ ਪਈ ਆ, ਲੋਕਾਂ ਨੂੰ ਚੰਗੀ ਗੱਲ ਸਮਝ ਹੀ ਨਹੀਂ ਆਉਂਦੀ ਗੀ, ਸੁਣਨਾ ਚਾਹੁੰਦਾ ਹੀ ਨਹੀਂ ਕੋਈ ਚੰਗੀ ਗੱਲ।
ਠੀਕ ਹੈ, ਚੰਗੀ ਗੱਲ ਕੋਈ ਸੁਣਨਾ ਨਹੀਂ ਚਾਹੁੰਦਾ। ਪਰ ਨਹੀਂ ਤੁਸੀਂ ਕਿੰਨੀ ਕੁ ਹਿੰਮਤ ਕਰੀ, ਕਿੰਨੇ ਕੁ ਵਾਰੀ ਜ਼ੋਰ ਲਾਇਆ, ਕਿੰਨੇ ਕੁ ਲੋਕਾਂ ਤੱਕ ਅਪਰੋਚ ਕਰੀ ਚੰਗੇ ਗਾਣੇ ਲਿਜਾਣ ਦੀ?
ਹਰ ਬੰਦਾ ਆਪਦੇ ਆਪ 'ਚ ਗਿਆਨੀ ਆ ਵੀ ਉਹਨੂੰ ਚੰਗੇ ਲਗਭਗ ਸੁਣਾਈ ਸੀਗੀ ਵੀ ਆਪਦੇ ਵੱਲੋਂ ਤਾਂ ਵੀ ਬੈਸਟ। ਇੱਕ ਤੁਹਾਨੂੰ ਗੱਲ ਸੁਣਾਉਣਾ, ਕੋਈ ਸਿੰਗਰ ਸੀਗਾ, ਉਹਦੇ ਕੋਲੇ ਕੋਈ ਰਾਈਟਰ ਗਾਣੇ ਲੈ ਕੇ ਜਾ ਵੜਿਆ, ਗਾਣੇ ਉਹਨੇ ਕਾਪੀ ਖੋਲ੍ਹੀ, ਗਾਣੇ ਸੁਣਾਈ ਗਿਆ, ਕਹਿੰਦਾ ਵੀ ਆਹ ਗਾਣਾ ਲੈਣ ਦਾ ਆਹ ਮਤਲਬ ਆ, ਆਹ ਗਾਣੇ ਦਾ ਆਹ ਮਤਲਬ ਆ, ਸੁਣਾ ਤੇ ਉਹ ਸੁਣੀ ਗਿਆ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ ਹੂੰ
ਐਂਡ ਤੇ ਕਹਿੰਦਾ ਵੀ ਤੇਰੇ ਕੋਲ ਉਹ ਗਾਣਾ ਹੈਗਾ ਜਿਹਦਾ ਕੋਈ ਮਤਲਬ ਨਹੀਂ।
ਹੂੰ।
ਕਹਿੰਦਾ ਕਿਵੇਂ ਬਈ? ਕਹਿੰਦਾ ਮੈਨੂੰ ਉਹ ਦੇ ਦੇ, ਕਹਿੰਦਾ ਜਿਹਦਾ ਮਤਲਬ ਕੋਈ ਨਾ ਹੋਵੇ।
ਠੀਕ ਹੈ।
ਕਹਿੰਦਾ ਮੈਂ ਉੱਦਾਂ ਦੇ ਗਾਣੇ ਕਰਦਾ। ਕਹਿੰਦਾ ਲੋਕ ਨਹੀਂ ਸੁਣਦੇ, ਲੋਕਾਂ ਨੂੰ ਸਵਾਦ ਪਿਆ ਵੀ ਖੜਕਾ ਸੁਣਨ ਦਾ ਕੋਈ ਚੀਜ਼, ਤੁਹਾਨੂੰ ਪਤਾ ਨਾ।
ਵੀ ਅੱਜ ਕੱਲ੍ਹ ਮਤਲਬ ਨਹੀਂ ਹੈਗਾ। ਹਾਂ ਹਾਂ, ਅੱਜ ਕੱਲ੍ਹ ਬਣ ਵੀ ਬੇਮਤਲਬ ਜੇ ਰਹੇ ਆ, ਕੋਈ ਦੋ ਗੱਲਾਂ ਇੱਧਰੋਂ ਚੱਕ ਲਈਆਂ।
ਹਾਂ, ਕੁਛ ਵੀ ਕੁਛ ਵੀ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਿਵੇਂ ਇੱਕ ਗਾਣੇ 'ਚ ਵਰਡ ਵਰਤਦੇ ਆ ਕੁੜੇ, ਤੁਸੀਂ ਸੁਣਿਆ ਹੋਣਾ।
ਹੂੰ। ਹਾਂ ਹਾਂ, ਕੁੜੇ।
ਹਰ ਗਾਣੇ 'ਚ ਵਧੀਆ ਵਧੀਆ ਰਾਈਟਰ ਸਾਰੇ ਹੀ ਵਰਤਦੇ ਆ, ਪਰ ਮੈਂ ਗਾਣੇ 'ਚ ਕੁੜੇ ਵਰਡ ਪਾਉਂਦਾ ਨਹੀਂ, ਮੇਰੇ ਕਿਸੇ ਵੀ ਗਾਣੇ 'ਚ ਨਹੀਂ ਹੋਣਾ।
ਹਾਂ ਹਾਂ। ਹੂੰ।
ਰੀਜ਼ਨ ਉਹਦਾ, ਕੁੜੇ ਵਰਡ ਆਪਾਂ ਸਹੇਲੀ ਨੂੰ ਜਾਂ ਵਾਈਫ ਨੂੰ ਕਹਿ ਹੀ ਨਹੀਂ ਸਕਦੇ। ਉਹ ਤਾਂ ਧੀ ਨੂੰ ਜਾਂ ਹੈ ਨਾ ਭੈਣ ਨੂੰ ਲੋਕ ਕਹਿੰਦੇ ਸੀਗੇ ਵੀ ਜੇ ਮਾਂ ਨੇ ਕਿਸੇ ਨੂੰ ਧੀ ਨੂੰ ਆਵਾਜ਼ ਮਾਰਨੀ ਆ, ਉਹਨੇ ਕੁੜੇ ਕਹਿ ਕੇ ਬਣਾਉਣੀ ਕੁੜੇ, ਹੈ ਨਾ।
ਹਾਂ ਹਾਂ ਹਾਂ, ਨਹੀਂ ਗੱਲ ਸੁਣ ਕੁੜੇ।
ਉਹ ਹੁਣ ਮਸ਼ੂਕ ਨੂੰ, ਘਰ ਵਾਲੀ ਨੂੰ ਕੁੜੇ ਕੁੜੇ ਕਰੀ ਜਾਂਦੇ ਆ, ਤੁਕ ਹੀ ਨਹੀਂ ਬਣਦਾ ਕੋਈ ਵੀ, ਜਿੰਨੀ ਕਿ ਮੈਨੂੰ ਸਮਝ ਆ, ਬਾਕੀ ਸਾਰਿਆਂ ਦਾ ਆਪਦਾ।
ਹੂੰ ਹੂੰ। ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਹੁਣ ਤਾਂ ਫਿਰ ਉਹ ਜਿਵੇਂ ਉਹ ਕਹਿੰਦੇ ਨੇ ਵੀ ਕਾਹਲੀ ਅੱਗੇ ਟੋਏ ਵਾਲੀ ਗੱਲ ਆ, ਵੀ ਤਾਂ ਹੀ ਕਰਕੇ ਹੁਣ ਸਾਰਾ ਕੁਝ ਗਲਤ ਫਲਤ।
ਗਾਣਾ ਕੁਛ ਵੀ ਕਰੀ ਜਾਂਦੇ ਵੀ ਕੁਛ ਵੀ, ਕੋਈ ਇੱਧਰੋਂ ਲਾਈਨ ਚੱਕਤੀ, ਇੱਧਰੋਂ ਕੱਲੀ, ਬਸ ਐਂਡ ਵਾਲਾ ਦੇਖਦੇ ਵੀ ਇਹ ਜੁੜਦੀ ਆ ਨਾਲ ਮਾੜੀ ਜੀ ਤਾਂ ਗਾਣਾ ਬਣਾ ਦਿਓ।
ਹੂੰ ਹੂੰ। ਠੀਕ ਹੈ। ਨਹੀਂ ਲੱਗਦਾ ਨਹੀਂ ਤੁਹਾਨੂੰ ਫਿਰ ਹੁਣ ਗਾਈਡ ਕੌਣ ਕਰਦਾ, ਕੌਣ ਤੁਹਾਨੂੰ ਸਮਝਾਉਂਦਾ ਕਿ ਜਾਇਜ਼ ਥੋੜ੍ਹਾ ਜਿਹਾ ਨਜਾਇਜ਼ ਹੋ ਰਿਹਾ?
ਗਾਣਾ ਗਾਣਾ ਰਿਹਾ ਕਿੱਦਾਂ ਆ ਫੀਮ ਵਾਲੇ ਗਾਣੇ ਤੋਂ ਇੱਦਾਂ ਕੁਛ
ਨਹੀਂ ਨਹੀਂ, ਵੈਸੇ ਵੀ ਮਤਲਬ ਆਹ ਸ਼ਬਦ ਇੱਦੋਂ ਐਂ ਕਰ ਲਓ।
ਇੰਨੀ ਕੁ ਤਾਂ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਜਦੋਂ ਆਪਾਂ ਕੋਈ ਚੀਜ਼ ਕੰਮ ਕਰੀਏ ਨੇ ਨਾ ਕੋਈ ਵੀ, ਤਾਂ ਆਪਾਂ ਨੂੰ ਸਮਝ ਆਉਣ ਲੱਗ ਜਾਂਦੀ ਹੈ ਵੀ ਆਹ ਚੀਜ਼ ਗਲਤ ਆ ਜਾਂ ਕੁਛ, ਬੰਦੇ ਨੂੰ ਉਨੀ ਕੁ ਆ ਜਾਂਦੀ ਪਰਖ।
ਹੂੰ। ਨਹੀਂ, ਇੰਡਸਟਰੀ ਦੇ ਵਿੱਚ ਗੈਂਗਿਜ਼ਮ ਵੀ ਹੈਗਾ ਕੁਛ, ਵੀ ਲੋਕ ਧੱਕੇ ਨਾਲ ਲਿਖਾਉਂਦੇ ਆ ਗਾਣੇ,
ਹੈਗਾ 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 ਲਗਭਗ
ਜਿਵੇਂ ਧਮਕੀਆਂ ਦੇ ਕੇ, ਮੈਂ ਜਿੰਨੇ ਕੁ ਸੁਣਦਾ ਮੁੰਡੇ ਮੈਂ।
ਹੈਗਾ, ਹੈਗਾ ਹੀ ਹੈਗਾ ਬਿਲਕੁਲ। ਹੁਣ ਕਿਉਂਕਿ ਇਹ ਬਿਜ਼ਨਸ ਬਣ ਗਿਆ ਨਾ, ਇਹ ਕੋਈ ਇੱਦਾਂ ਦਾ ਤਾਂ ਰਿਹਾ ਹੀ ਨਹੀਂ ਵੀ ਆਪਾਂ ਕਿਸੇ ਦਾ ਮਨੋਰੰਜਨ ਕਰਨਾ ਵਾ, ਵੀ ਕਿਸੇ ਨੇ ਗਵੱਈਆ ਲਾਉਣਾ ਜਾਂ ਕੋਈ ਗਾਣਾ ਕਿਸੇ ਤੋਂ ਲੈਣਾ।
ਹੂੰ ਹੂੰ ਹੂੰ
ਆਪਾਂ ਮਨੋਰੰਜਨ ਵਾਲਾ ਤਾਂ ਸਿਸਟਮ ਨਹੀਂ, ਇਹ ਬਿਜ਼ਨਸ ਆ।
ਹੂੰ
ਵੀ ਸਿਰਫ ਜੇ ਗੈਂਗਸਟਰ ਕੋਈ ਵੀ ਇੱਦਾਂ ਦਾ ਕੰਮ ਕਰਦਾ, ਉਹਨੂੰ ਇਕੱਲੇ ਪੈਸਿਆਂ ਤੱਕ, ਕੋਈ ਵੀ ਉੱਦਾਂ ਆਮ ਬੰਦਾ ਵੀ ਮੰਨ ਲਓ ਕਿਸੇ ਨੇ ਚੈਨਲ ਲਾਉਣਾ ਹੈ ਨਾ, ਉਹ ਇਹ ਥੋੜ੍ਹਾ ਸੋਚੂ ਮੈਂ ਲੋਕਾਂ ਨੂੰ ਵੀ ਉਹ ਕਰਾਂ, entertainment ਕਰਾਂ ਲੋਕਾਂ ਦਾ।
ਹੂੰ ਹੂੰ ਹੂੰ। ਐਂਟਰਟੇਨ। ਹਾਂ।
ਉਹਨੂੰ ਇਹ ਐਵੇਂ ਮੈਂ ਪੈਸੇ ਕਿਵੇਂ ਪੂਰੇ ਕਰਨੇ, ਜੇ ਮੈਂ ਕਿਸੇ ਆਰਟਿਸਟ 'ਤੇ 4 ਲੱਖ ਲਾਉਣਾ ਤਾਂ ਮੈਂ ਉਹਨੂੰ 50 ਲੱਖ ਕਿਵੇਂ ਆਪਦਾ ਮੋੜਨਾ।
ਹੂੰ। ਠੀਕ ਹੈ।
ਉਹ ਫਿਰ ਚੰਗਾ ਗਾਣਾ ਥੋੜ੍ਹਾ ਕਰੂਗਾ, ਚੰਗਾ ਕਰੂ ਤਾਂ ਉਹਦਾ 4 ਲੱਖ ਡੁੱਬਿਆ।
ਠੀਕ ਹੈ। ਹੂੰ
ਉਹਨੂੰ ਉਹ ਆ ਵੀ ਜੋ ਲੋਕ ਸੁਣਦੇ ਆ ਜਿਹੜੀਆਂ ਚੀਜ਼ਾਂ ਹੈ ਨਾ, ਵੀ ਉਹ ਚੀਜ਼ 'ਤੇ ਕਰਨ ਇਨਵੈਸਟ।
ਹੂੰ। ਨਹੀਂ, ਪਰ ਬਾਈ ਇੱਥੋਂ ਮੋੜਾ ਕਿਵੇਂ ਪਊ? ਲੱਗਦਾ ਵੀ ਦੁਬਾਰਾ ਮੁੜਾਂਗੇ ਅਸੀਂ, ਉਹਨਾਂ ਥੋੜ੍ਹੀਆਂ ਜਿਹੀਆਂ ਚੱਜ ਦੀਆਂ ਗੱਲਾਂ ਵੀ ਹੋਣਗੀਆਂ। ਹੁਣ ਜਿੰਨੇ ਕੁ ਗਾਣੇ ਸੁਣਦਾ ਕੋਈ ਤਾਂ ਟੈਂਕ ਘੜੀਸੀ ਫਿਰਦਾ, ਉਹ ਵੀ ਰਸ਼ੀਆ ਵਾਲੇ ਜਿਹੜੇ ਸਾਡੇ ਕਿਤੇ ਕੰਮ ਹੀ ਨਹੀਂ ਆਉਣਗੇ। ਸਾਡੇ ਪੰਜਾਬ ਤਾਂ ਗੱਡੇ ਨੇ, ਅਸੀਂ ਰਸ਼ੀਅਨ ਟੈਂਕਾਂ ਨਾਲ ਬੰਦੇ ਮਾਰਨ ਦੀ ਕੀ ਲੋੜ ਪੈ ਗਈ?
ਆਪਣੇ ਪੰਜਾਬ ਦਾ ਮਾਹੌਲ ਹੋਰ ਆ, ਬਾਹਰ ਦਾ ਥੋੜ੍ਹਾ ਜਿਹਾ ਹੋਰ ਹੋ ਗਿਆ, ਅਤੇ ਆਪਣੇ ਲੋਕ ਥੋੜ੍ਹਾ ਜਿਹਾ ਚੱਲਦੇ ਆ ਐਡਵਾਂਸ ਵੀ ਅਸੀਂ ਜੇ ਆਹ ਚੀਜ਼ 'ਤੇ ਹਾਂ ਤਾਂ ਅਗਲਾ ਬੰਦਾ ਤਾਂ ਬੈਠਾ ਵੀ ਇਹ ਤੋਂ ਬਰਾਬਰ ਜਾਣਾ ਜਾਂ ਉਹ ਤੋਂ ਅੱਗੇ ਨਿਕਲਣਾ, ਵੀ ਛਾਲ ਮਾਰ ਗਏ।
ਹੂੰ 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 ਹੂੰ। ਠੀਕ ਹੈ।
ਉਹਦੇ ਚੱਕਰ 'ਚ ਆਪਾਂ ਆਪਦਾ ਨੁਕਸਾਨ ਕਰੀ ਜਾਂਦੇ ਹਾਂ।